ਮਲੋਟ ਨਗਰ ਕੌਂਸਲ ਹਾਊਸ ਦੀ ਮੀਟਿੰਗ ਵਿੱਚ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਪਹੁੰਚੇ ਨੇ। ਦੱਸ ਦਈਏ, ਹਾਊਸ ਦੀ ਮੀਟਿੰਗ ਵਿੱਚ ਮਲੋਟ ਸ਼ਹਿਰ ਤੇ ਜਿਹੜੀ ਨਵੀਂ ਗ੍ਰਾਂਟ ਅਤੇ ਵਿਕਾਸ ਕਾਰਜਾਂ ਨੂੰ ਵਧਾਉਣ ਦੇ ਲਈ ਮਤੇ ਪਾਸ ਹੋਏ ਨੇ। ਦੱਸ ਦਈਏ, ਇਸ ਸੰਬੰਧੀ ਸਾਰੀ ਜਾਣਕਾਰੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਦਿੱਤੀ ਹੈ।
ਜਿਹੜੀ ਅੱਜ ਮੀਟਿੰਗ ਹੋਈ ਹੈ, ਕਿਸ ਤਰ੍ਹਾਂ ਦੀ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਲਿੱਤੇ ਗਏ ਮਲੋਟ ਸ਼ਹਿਰ ਵਾਸਤੇ?
ਅੱਜ ਮੈਂ ਖਾਸ ਕਰਕੇ ਨਗਰ ਕੌਂਸਲ ਦੇ ਵਿੱਚ ਮੀਟਿੰਗ ਕਰਨ ਆਈ ਸੀ, ਕਿਉਂਕਿ ਸਾਡੇ ਸ਼ਹਿਰ ਦੇ ਬਹੁਤ ਸਾਰੇ ਏਰੀਆ ਜਿਹੜੇ ਕਿ ਡਿਪੈਂਡੈਂਟ ਪਏ ਆ ਨਗਰ ਕੌਂਸਲ ਦੇ ਉੱਪਰ, ਉਹਨਾਂ ਦੇ ਵਿੱਚ ਸੀਵਰੇਜ ਦੀ ਸਮੱਸਿਆ। ਸੋ ਅਸੀਂ ਮੈਂ ਪਹਿਲਾਂ ਵੀ ਪ੍ਰਧਾਨ ਜੀ ਨਾਲ ਗੱਲ ਕਰਕੇ ਗਈ ਸੀ ਕਿ ਖਾਸ ਤੌ- ਤੌਰ ਤੇ ਰਵਿਦਾਸ ਨਗਰ ਵੱਲ ਧਿਆਨ ਦੇਣਾ, ਜਿਹੜੇ ਬਹੁਤ ਜ਼ਿਆਦਾ ਸੀਵਰੇਜ ਦੀ ਸਮੱਸਿਆ ਤੋਂ ਪੀੜਤ ਹੈ। ਸੋ ਉਹਨਾਂ ਦੇ ਲਈ ਇੱਕ ਵੱਡੀ ਰਾਹਤ ਜਿਹੜੀ ਕਿ ਫੰਡ ਟ੍ਰਾਂਸਫਰ ਕਰਵਾਏ ਗਏ ਆ ਸੀਵਰੇਜ ਦੇ ਲਈ, ਔਰ ਇਸ ਤੋਂ ਬਿਨਾਂ ਜਿਹੜੀਆਂ ਕੁਝ ਲੋਕਲ ਗਲੀਆਂ ਦੀਆਂ ਸਮੱਸਿਆ ਕੁਝ ਹੋਰ ਹੈ, ਉਹ ਇਹਦੇ ਵਿੱਚ ਅੱਜ ਪਾਈਆਂ ਗਈਆਂ। ਸੋ ਅ, ਲਗਾਤਾਰ ਐਮਸੀਸ ਤੋਂ ਵੀ ਅਸੀਂ ਫੀਡਬੈਕ ਲਈ ਹੈ ਵੀ ਜਿਹੜੇ ਜਿਹੜੇ ਉਹਨਾਂ ਤੇ ਏਰੀਆ 'ਚ ਕਮੀ ਹੈ, ਉਹਨੂੰ ਛੇਤੀ ਹੱਲ ਕਰਾਵਾਂਗੇ।
ਅੱਜ ਤੁਹਾਡੇ ਵੱਲੋਂ ਕੀ ਨੇਕ ਅ, ਕੋਈ ਗ੍ਰਾਂਟ ਵਗੈਰਾ ਵੀ ਕੋਈ ਨਾਲ ਜਾਰੀ ਕਰਾਈ ਜਾਊਗੀ?
ਦੇਖੋ, ਬਿਲਕੁਲ ਕਰਾਵਾਂਗੇ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਗ੍ਰਾਂਟਾਂ ਦੀ ਵੀ ਕਮੀ ਆ, ਸੋ ਜਿਵੇਂ ਜਿਵੇਂ ਸਾਡੇ ਕੋਲ ਡਿਮਾਂਡ ਆਉਣਗੀਆਂ, ਅਸੀਂ ਹੋਰ ਫੰਡ ਸਰਕਾਰ ਤੋਂ ਲੈ ਕੇ ਆਵਾਂਗੇ ਮਲੋਟ ਦਾ ਵਿਕਾਸ।
ਅੱਜ ਨਗਰ ਕੌਂਸਲ ਮਲੋਟ ਦੀ ਜਿਹੜੀ ਇਹ ਮੀਟਿੰਗ ਸੀਗੀ ਸਾਰੇ ਮੈਂਬਰਾਂ ਦੀ, ਔਰ ਇੱਥੇ ਮਾਨਯੋਗ ਕੈਬਨਿਟ ਮੰਤਰੀ ਪੰਜਾਬ, ਹਲਕਾ ਮਲੋਟ ਦੇ ਐਮਐਲਏ ਭੈਣ ਬਲਜੀਤ ਕੌਰ ਜੀ ਪਹੁੰਚੇ ਸੀਗੇ। ਉਹਨਾਂ ਨੇ ਵੀ ਹਿੱਸਾ ਲਿਆ ਮੀਟਿੰਗ ਦੇ ਵਿੱਚ। ਸਾਰੇ ਹੀ ਮੈਂਬਰਾਂ ਨੇ ਰਲ ਮਿਲ ਕੇ ਸ਼ਹਿਰ ਦੇ ਵਿੱਚ ਆ ਰਹੇ ਸੀਵਰੇਜ ਦੇ ਗੰਦੇ ਪਾਣੀ, ਮਿਕਸ ਜਿਹੜਾ ਗੰਦਾ ਪਾਣੀ ਆ ਰਿਹਾ ਹੈ ਔਰ ਜਿਹੜੀ ਸੀਵਰੇਜ ਦੀ ਸਮੱਸਿਆ ਚੱਲ ਰਹੀ ਹੈ, ਉਹਦੇ ਤੇ ਵਿਚਾਰ ਚਰਚਾ ਕੀਤੀ ਗਈ ਕਿ ਇਸ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਏ, ਔਰ ਇਸ ਲਈ ਫੰਡਾਂ ਦੀ ਮੰਗ ਕੀਤੀ ਗਈ। ਔਰ ਨਗਰ ਕੌਂਸਲ ਮਲੋਟ ਦੇ ਵੱਲੋਂ ਅੱਜ ਬਹੁਤ ਵੱਡਾ ਫੰਡ ਜਾਰੀ ਜਿਹੜਾ ਸੀਵਰੇਜ ਵਾਸਤੇ ਕੀਤਾ ਗਿਆ। ਪ੍ਰਧਾਨ ਜੀ ਔਰ ਸਾਰੇ ਮੈਂਬਰਾਂ ਨੇ ਮਿਲ ਕੇ ਇਸ ਫੰਡ ਨੂੰ ਜਿਹੜਾ ਜਾਰੀ ਕੀਤਾ ਹੈ।
ਕੋਈ ਨਵੇਂ ਵੀ ਮਤੇ ਪਾਏ ਗਏ ਸ਼ਹਿਰ ਵਾਸਤੇ?
ਸ਼ਹਿਰ ਦੇ ਵਾਸਤੇ ਜਿਹੜੇ ਨਵੇਂ ਮਤੇ ਨੇ, ਹਮੇਸ਼ਾ ਹੀ ਵਿਕਾਸ ਦੇ ਮੁੱਦੇ ਤੇ ਇਹ ਮੀਟਿੰਗਾਂ ਹੁੰਦੀਆਂ ਨੇ ਔਰ ਸ਼ਹਿਰ ਦੇ ਵਿਕਾਸ ਵਾਸਤੇ ਹੀ ਕੰਮ ਚੱਲਦੇ ਰਹਿੰਦੇ ਨੇ ਜੀ।
ਤਾਂ ਅੱਜ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਵਿਕਾਸ ਦੀ ਗੱਲ ਹੋਈ ਮੀਟਿੰਗ ਦੇ ਵਿੱਚ?
ਅੱਜ ਜਿਹੜੇ ਵਿਕਾਸ ਦੀ ਗੱਲ ਹੋਈ ਹੈ, ਉਹ ਸਾਰੇ ਹੀ ਤਰ੍ਹਾਂ ਦੇ ਵਿਕਾਸ ਦੀ ਗੱਲ ਕੀਤੀ ਗਈ। ਸਭ ਤੋਂ ਪਹਿਲਾ ਵਿਸ਼ੇਸ਼ ਮੁੱਦਾ ਪੀਣ ਵਾਲਾ ਸਾਫ਼ ਪਾਣੀ ਔਰ ਸੀਵਰੇਜ ਦੀ ਸਮੱਸਿਆ ਨੂੰ ਦੂਰ ਕਰਨ ਵਾਲਾ ਮੇਨ ਮੁੱਦਾ ਸੀ ਜਾਂ ਸੀਵਰੇਜ ਦੇ ਢੱਕਣ ਸੀ, ਔਰ ਸ਼ਹਿਰ ਦੇ ਵਿੱਚ ਬਹੁਤ ਵੱਡੀ ਲਾਈਟ ਦੀ ਸਮੱਸਿਆ ਚੱਲ ਰਹੀ ਹੈ, ਉਹਦੇ ਬਾਰੇ ਵਿਚਾਰ ਚਰਚਾ ਕੀਤੀ ਗਈ ਔਰ ਕਈ ਥਾਵਾਂ ਤੇ ਜਿਹੜੇ ਅ, ਨਵੇਂ ਟਰਾਂਸਫਾਰਮਰਾਂ ਦੀ ਮੰਗ ਕੀਤੀ ਗਈ ਕਿ ਇੱਥੇ ਟਰਾਂਸਫਾਰਮਰ ਲਾਏ ਜਾਣ।
ਹਾਊਸ ਦੀ ਮੀਟਿੰਗ ਵਿੱਚ ਸਰਬਸੰਮਤੀ ਨਾਲ ਸਾਰੇ ਮਤੇ ਪਾਏ ਗਏ ਆ। ਬਹੁਤ ਵਧੀਆ ਮੀਟਿੰਗ ਹੋਈ। ਕੈਬਨਿਟ ਮਿਨਿਸਟਰ ਬਲਜੀਤ ਕੌਰ ਜੀ ਵੀ ਆਏ ਸੀ ਨਾ ਇੱਥੇ। ਮੈਂ ਉਹਨਾਂ ਦੀ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ, ਉਹ ਇੱਥੇ ਆਏ ਸੀ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਕੋਈ ਫੰਡ ਜਾਰੀ ਕਰੋ ਸੀਵਰੇਜ ਲਈ, ਉਹ ਅਸੀਂ ਕਰ ਦਿੱਤੇ ਆ। ਢਾਈ ਕਰੋੜ ਰੁਪਇਆ ਗੁਰੂ ਰਵਿਦਾਸ ਨਗਰ ਲਈ, ਹੋਰ ਸ਼ਹਿਰ ਲਈ ਸੀਵਰੇਜ ਲਈ ਉਹਨਾਂ ਨੇ ਕਿਹਾ ਸੀ। ਅਸੀਂ ਟਾਈਟ ਗ੍ਰਾਂਟ ਚੋਂ ਫੰਡ ਜਾਰੀ ਕਰਕੇ ਅੱਜ ਮਤਾ ਪਾਤਾ।
ਜੀ, ਹੋਰ ਕਿਸ ਅ, ਜਿਹੜੇ ਸ਼ਹਿਰ ਦੇ ਕਿਸ ਤਰ੍ਹਾਂ ਕਿਸ ਮੁੱਦੇ?
ਹੋਰ ਵ- ਵਿਕਾਸ ਲਈ ਜੇ ਮੰਨ ਲਓ ਜਿਹੜੇ ਸ- ਸੀਵਰ ਦੀ ਸਫਾਈ ਲਈ ਕੁਝ ਮਤੇ ਪਾਏ ਗਏ ਆ, ਬੈਡਮਿੰਟਨ ਗਰਾਊਂਡ ਬਣਾਉਣੇ ਆ, ਹੋਰ ਇੱਥੇ ਸ- ਉਹਨਾਂ ਨਾਲ ਕੀ ਹੈ, ਜ- ਵਿਕਾਸ ਦੇ ਜਿਹੜੇ ਮਤੇ ਆ ਉਹ ਅੱਜ ਪਾਸ ਕੀਤੇ ਗਏ ਸਾਰੇ।
ਤੇ ਕਿੰਨੀ ਕੀ ਕੀ ਚਰਚਾ ਕਿਸ ਕਿਸ ਸ਼ਹਿਰ ਦੇ ਮੁੱਦਿਆਂ ਤੇ ਹੋਈ ਹੈ? ਕੋਈ ਲਾਈਟਾਂ ਨੂੰ ਲੈ ਕੇ ਜਾਂ ਕੋਈ ਗਲੀਆਂ ਨਵੀਆਂ ਬਣਾਉਣ ਨੂੰ?
ਉਹ ਅਸੀਂ ਮਤੇ ਪਾਏ ਆ ਕੁਛ ਉਹਨਾਂ ਨੂੰ ਮਤਲਬ ਪਾਏ ਹੋਏ ਸਾਡੇ ਕੋਲ। ਮੈਡਮ ਜੀ ਨੇ ਵਿਸ਼ਵਾਸ ਦਵਾਇਆ ਵੀ ਬਹੁਤ ਜਲਦੀ ਅਸੀਂ ਫੰਡ ਦੇਵਾਂਗੇ, ਮੰਨ ਲਓ ਗਲੀਆਂ ਛੇਤੀ ਚਾਲੂ ਕਰਵਾਉਣਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ। ਫੰਡ- ਮਤੇ ਤਾਂ ਅਸੀਂ ਪਹਿਲਾਂ ਹੀ ਬਹੁਤ ਪਾਏ, ਹੁਣ ਹੁਣ ਤਾਂ ਘਾਟ ਪੈਸੇ ਦੀ, ਜਦੋਂ ਮੰਤਰੀ ਜੀ ਪੈਸੇ ਦੇਣਗੇ ਨਾਲ ਦੀ ਨਾਲ ਕੰਮ ਸ਼ੁਰੂ ਕਰਵਾ ਦਿੱਤਾ ਜਾਊ।
ਤੁਸੀਂ ਕਿੰਨੇ ਕੁ ਫੰਡ ਦੀ ਮੰਗ ਕਰ ਰਹੇ ਹੋ?
ਤੇ ਜਿੱਥੇ ਫੰਡ ਦਾ ਉਹਨਾਂ ਨੂੰ ਪਤਾ ਹੀ ਹੈ ਮੰਤਰੀ ਜੀ ਨੂੰ, ਮੈਂ ਤਾਂ ਕੀ ਮੰਗ ਮੰਗ ਕਰਨੀ ਹੈ, ਮੰਤਰੀ ਜੀ ਨੂੰ ਸਾਰਾ ਪਤਾ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਬਹੁਤ ਛੇਤੀ ਵਿਕਾਸ ਸ਼ੁਰੂ ਕੀਤਾ ਜਾਊਗਾ।
ਇੱਕ ਨਾ ਜੀ ਨਜਾਇਜ਼ ਕਬਜ਼ੇ ਬੜੇ ਆ ਜੀ ਸ਼ਹਿਰ 'ਚ ਸਾਰੇ ਪਾਸੇ, ਉਹਨਾਂ ਵਾਸਤੇ ਕੁਝ ਕਰ ਰਹੇ ਹੋ?
ਨਿਆਜ ਕਬਜ਼ੇ ਅਸੀਂ ਪਰਸੋਂ ਟੀਮਾਂ ਭੇਜੀਆਂ ਸੀ, ਠੀਕ ਹੈ ਜੀ। ਉਹ ਸਾਨੂੰ ਕੱਲ ਦਿੱਕਤ ਆ ਗਈ, ਸਾਡਾ ਸੈਂਟਰ ਇੰਸਪੈਕਟਰ ਰਾਜ ਕੁਮਾਰ, ਉਹਦੇ ਫਾਦਰ ਦੀ ਡੈਥ ਹੋ ਗਈ ਸੀ ਤੇ ਸਾਡਾ ਉਹ ਨਿਆਇ ਕਬਜ਼ੇ।